ਦਿੱਤਾ ਗਿਆ ਹੈ। ਵਿਦੇਸ਼ਾਂ ਦੇ ਵਿੱਚ ਬੈਠੇ ਗੈਂਗਸਟਰਾਂ ਦੇ ਗੁਰਗਿਆਂ ਦਾ ਐਨਕਾਊਂਟਰ ਕੀਤਾ ਗਿਆ ਹੈ। ਲੱਤਾਂ ਦੇ ਵਿੱਚ ਤਿੰਨ ਤਿੰਨ ਗੋਲੀਆਂ ਜਿਹੜੀਆਂ ਨੇ ਉਹ ਮਾਰੀਆਂ ਗਈਆਂ ਨੇ। ਤਸਵੀਰਾਂ ਤੁਹਾਨੂੰ ਦਿਖਾ ਰਹੇ ਹਾਂ। ਕਈ ਕੇਸ ਦੇ ਵਿੱਚ ਇਹ ਗੁਰਗੇ ਜਿਹੜੇ ਹੈ, ਬਦਮਾਸ਼ ਜਿਹੜੇ ਹੈ, ਉਹ ਲੋੜੀਂਦਾ ਸੀਗੇ। ਤੁਹਾਨੂੰ ਦੱਸ ਦਈਏ ਕਿ ਇੱਕ ਸਰਪੰਚ ਤੇ ਵੀ ਇਹਨਾਂ ਦੇ ਵੱਲੋਂ ਗੋਲੀਆਂ ਚਲਾਈਆਂ ਗਈਆਂ ਸੀ ਔਰ ਕਈ ਫਿਰੌਤੀ ਮਾਮਲਿਆਂ ਦੇ ਵਿੱਚ ਪੁਲਿਸ ਨੂੰ ਲੋੜੀਂਦਾ ਸੀਗੇ। ਔਰ ਅੱਜ ਜਦੋਂ ਇਹਨਾਂ ਨੂੰ ਪੁਲਿਸ ਨੂੰ ਇਤਲਾਹ ਮਿਲਦੀ ਹੈ, ਦਰਅਸਲ ਪੁਲਿਸ ਨੂੰ ਇਤਲਾਹ ਮਿਲੀ ਕਿ ਇਹਨਾਂ ਦੇ ਵੱਲੋਂ ਕਿਸੇ ਹੋਰ ਵੀ ਵਾਰਦਾਤ ਨੂੰ ਅੰਜਾਮ ਦਿੱਤਾ ਜਾਣਾ ਹੈ, ਤਾਂ ਪੁਲਿਸ ਦੇ ਵੱਲੋਂ ਇਹਨਾਂ ਦਾ ਪਿੱਛਾ ਕੀਤਾ ਗਿਆ ਔਰ ਜਦੋਂ ਇਸ਼ਾਰਾ ਦੇ ਕੇ ਇਹਨਾਂ ਨੂੰ ਰੋਕਿਆ ਗਿਆ, ਮੋਟਰਸਾਈਕਲ ਤੇ ਇਹਨਾਂ ਨੂੰ ਰੋਕਿਆ ਗਿਆ, ਰੁਕਣ ਦਾ ਇਸ਼ਾਰਾ ਕੀਤਾ, ਪਰ ਇਹ ਬਦਮਾਸ਼ ਜਿਹੜੇ ਆ ਉਹ ਰੁਕੇ ਨਹੀਂ, ਸਗੋਂ ਉਲਟਾ ਪੁਲਿਸ ਦੇ ਉੱਪਰ ਹੀ ਇਹਨਾਂ ਨੇ ਫਾਇਰਿੰਗ ਕਰਨੀ ਸ਼ੁਰੂ ਕਰ ਦਿੱਤੀ। ਤਾਬੜਤੋੜ ਗੋਲੀਆਂ ਚਲਾਉਣੀਆਂ ਪੁਲਿਸ ਦੇ ਉੱਪਰ ਸ਼ੁਰੂ ਕਰ ਦਿੱਤੀਆਂ। ਜਦੋਂ ਪੁਲਿਸ ਨੇ ਜਵਾਬੀ ਕਾਰਵਾਈ ਦੇ ਵਿੱਚ ਹਮਲਾ ਕੀਤਾ, ਜਵਾਬੀ ਕਾਰਵਾਈ ਦੇ ਵਿੱਚ ਪੁਲਿਸ ਨੇ ਫਾਇਰਿੰਗ ਕੀਤੀ, ਤਾਂ ਦੋਨੋਂ ਬਦਮਾਸ਼ਾਂ ਦੇ ਲੱਤਾਂ ਦੇ ਵਿੱਚ ਤੁਹਾਨੂੰ ਦੱਸ ਦਈਏ ਕਿ ਤਿੰਨ ਤਿੰਨ ਗੋਲੀਆਂ ਜਿਹੜੀਆਂ ਉਹ ਲੱਗੀਆਂ ਨੇ। ਤਾਂ ਤੜਕਸਾਰ ਹੀ ਇਹ ਵੱਡਾ ਐਨਕਾਊਂਟਰ ਪੰਜਾਬ ਪੁਲਿਸ ਦੇ ਵੱਲੋਂ ਕਰ ਦਿੱਤਾ ਗਿਆ ਹੈ। ਤਸਵੀਰਾਂ ਤੁਹਾਨੂੰ ਦਿਖਾ ਰਹੇ ਹਾਂ ਨੌਸ਼ਹਿਰਾ ਪੰਨੂਆਂ ਦੇ ਵਿੱਚ। ਦੱਸਿਆ ਜਾ ਰਿਹਾ ਕਿ ਤਰਨਤਾਰਨ ਦੇ ਵਿੱਚ ਇਹ ਵੱਡਾ ਐਨਕਾਊਂਟਰ ਕੀਤਾ ਗਿਆ ਹੈ। ਲੰਮੇ ਸਮੇਂ ਤੋਂ ਪੰਜਾਬ ਪੁਲਿਸ ਨੂੰ ਇਹ ਗੁਰਗੇ ਜਿਹੜੇ ਉਹ ਲੋੜੀਂਦਾ ਸੀ, ਜਿਹੜੇ ਕਿ ਗੈਂਗਸਟਰਾਂ ਦੇ ਇਸ਼ਾਰਿਆਂ ਦੇ ਉੱਪਰ ਫਿਰੌਤੀਆਂ ਦਾ ਕੰਮ ਕਰ ਰਹੇ ਸੀ ਜਾਂ ਕਿਸੇ ਦੇ ਨਾਲ ਮਾਰ ਕੁਟਾਈ ਦਾ ਕੰਮ ਕੀਤਾ ਜਾਂਦਾ ਸੀ, ਫਿਰੌਤੀਆਂ ਦਾ ਕੰਮ ਹੋ ਗਿਆ, ਕਿਸੇ ਨੂੰ ਧਮਕੀ ਦੇ ਦੇਣੀ, ਤਾਂ ਇਸ ਤਰੀਕੇ ਦੇ ਮਾਮਲਿਆਂ ਦੇ ਵਿੱਚ ਲੋੜੀਂਦਾ ਸੀਗਾ। ਔਰ ਦੱਸ ਦਈਏ ਕਿ ਇਹਨਾਂ ਦੇ ਵਿੱਚੋਂ ਇੱਕ ਗੁਰਗਾ ਜਿਹੜਾ ਆ ਪੰਜਾਬ ਪੁਲਿਸ ਨੂੰ ਪਹਿਲਾਂ ਹੀ ਹੈਂਡ ਗ੍ਰਨੇਡ ਬਰਾਮਦਗੀ ਦੇ ਵਿੱਚ ਲੋੜੀਂਦਾ ਸੀ, ਤਾਂ ਇਹਨਾਂ ਦੇ ਉੱਪਰ ਪਹਿਲਾਂ ਹੀ ਕਾਫੀ ਸਾਰੇ ਮੁਕੱਦਮੇ ਜਿਹੜੇ ਆ ਉਹ ਦਰਜ ਸੀ ਔਰ ਇਹ ਦੋਵੇਂ ਗੁਰਗੇ ਪੰਜਾਬ ਪੁਲਿਸ ਨੂੰ ਲੋੜੀਂਦਾ ਸੀਗੇ। ਔਰ ਜਦੋਂ ਪੁਲਿਸ ਨੂੰ ਗੁਪਤ ਸੂਚਨਾ ਮਿਲਦੀ ਹੈ, ਇਤਲਾਹ ਮਿਲਦੀ ਹੈ ਕਿ ਇਹ ਦੋਨੋਂ ਜਾਣੇ ਕਿਸੇ ਹੋਰ ਵੱਡੀ ਵਾਰਦਾਤ ਨੂੰ ਅੰਜਾਮ ਦੇਣ ਦੀ ਫਿਰਾਕ ਦੇ ਵਿੱਚ ਨੇ, ਤਾਂ ਪੁਲਿਸ ਚੁਕੰਨੀ ਹੋ ਜਾਂਦੀ ਹੈ। ਪੁਲਿਸ ਦੇ ਵੱਲੋਂ ਸ਼ਿਕੰਜਾ ਜਿਹੜਾ ਕੱਸ ਲਿਆ ਜਾਂਦਾ, ਆਪਣੀ ਟੀਮ ਤਿਆਰ ਕੀਤੀ ਜਾਂਦੀ ਹੈ ਔਰ ਇਹਨਾਂ ਦਾ ਪਿੱਛਾ ਕੀਤਾ ਜਾਂਦਾ ਹੈ। ਔਰ ਜਦੋਂ ਇਹਨਾਂ ਨੂੰ ਰੋਕਣ ਦਾ ਇਸ਼ਾਰਾ ਕੀਤਾ ਗਿਆ ਤਾਂ ਇਹ ਰੁਕੇ ਨਹੀਂ, ਸਗੋਂ ਇਹਨਾਂ ਨੇ ਉਲਟਾ ਜਿਹੜੇ ਇਹਨਾਂ ਦੇ ਕੋਲ ਵੈਪਨ ਸੀ ਉਸ ਦੇ ਨਾਲ ਪੰਜਾਬ ਪੁਲਿਸ ਤੇ ਇਹਨਾਂ ਨੇ ਫਾਇਰਿੰਗ ਕਰਨੀ ਸ਼ੁਰੂ ਕਰ ਦਿੱਤੀ। ਔਰ ਫਾਇਰਿੰਗ ਦੇ ਵਿੱਚ ਜਦੋਂ ਪੰਜਾਬ ਪੁਲਿਸ ਨੇ ਜਵਾਬੀ ਕਾਰਵਾਈ ਕੀਤੀ, ਪੰਜਾਬ ਪੁਲਿਸ ਨੇ ਵੀ ਜਵਾਬ ਦਿੱਤਾ, ਤਾਂ ਇਹ ਦੋਨੋਂ ਗੁਰਗੇ ਜਿਹੜੇ ਆ, ਬਦਮਾਸ਼ ਜਿਹੜੇ ਆ, ਇਹਨਾਂ ਦੇ ਲੱਤਾਂ ਦੇ ਉੱਪਰ ਗੋਲੀਆਂ ਲੱਗੀਆਂ, ਤਿੰਨ ਤਿੰਨ ਗੋਲੀਆਂ ਲੱਗੀਆਂ ਨੇ, ਜਿਸ ਤੋਂ ਬਾਅਦ ਇਹਨਾਂ ਦੀ ਹਾਲਤ ਕਾਫੀ ਸੀਰੀਅਸ ਦੱਸੀ ਜਾ ਰਹੀ ਆ। ਮੌਕੇ ਤੇ ਤਰਨਤਾਰਨ ਦੇ ਐਸਐਸਪੀ ਅਭਿਮਨਿਊ ਰਾਣਾ ਵੀ ਮੌਜੂਦ ਨੇ, ਤਾਂ ਉਹਨਾਂ ਦੇ ਵੱਲੋਂ ਵੀ ਇਸ ਘਟਨਾ ਦਾ ਜਾਇਜ਼ਾ ਜਿਹੜਾ ਉਹ ਲਿਆ ਗਿਆ ਹੈ। ਤਸਵੀਰਾਂ ਤੁਹਾਨੂੰ ਦਿਖਾ ਰਹੇ ਹਾਂ, ਤੜਕਸਾਰ ਇਸ ਜਗ੍ਹਾ ਦੇ ਉੱਪਰ ਐਨਕਾਊਂਟਰ ਕੀਤਾ ਗਿਆ ਹੈ। ਹਾਲਾਂਕਿ ਇਹ ਪਿਛਲੇ ਕਈ ਸਮੇਂ ਤੋਂ ਪੰਜਾਬ ਪੁਲਿਸ ਨੂੰ ਲੋੜੀਂਦਾ ਸੀ। ਵੱਖ-ਵੱਖ ਮਾਮਲਿਆਂ ਦੇ ਵਿੱਚ ਇੱਕ ਨੌਸ਼ਹਿਰਾ ਪੰਨੂਆਂ ਦੇ ਸਰਪੰਚ ਦੇ ਉੱਪਰ ਵੀ ਗੋਲੀ ਚੱਲਣ ਦਾ ਜਦੋਂ ਮਾਮਲਾ ਸਾਹਮਣੇ ਆਇਆ ਸੀ, ਤਾਂ ਉਹਦੇ ਵਿੱਚ ਵੀ ਇਹਨਾਂ ਦਾ ਹੱਥ ਜਿਹੜਾ ਦੱਸਿਆ ਜਾ ਰਿਹਾ ਸੀ ਔਰ ਕਈ ਫਿਰੌਤੀ ਮਾਮਲਿਆਂ ਦੇ ਵਿੱਚ ਇਹ ਲੋੜੀਂਦਾ ਸੀਗੇ ਔਰ ਹੈਂਡ ਗ੍ਰਨੇਡ ਬਰਾਮਦਗੀ ਦੇ ਵਿੱਚ ਵੀ ਇਹਨਾਂ ਦੀ ਪੰਜਾਬ ਪੁਲਿਸ ਨੂੰ ਭਾਲ ਸੀ ਔਰ ਪੰਜਾਬ ਪੁਲਿਸ ਨੂੰ ਅੱਜ ਜਦੋਂ ਸੂਚਨਾ ਮਿਲਦੀ ਹੈ ਤਾਂ ਪੰਜਾਬ ਪੁਲਿਸ ਇਸ ਦੇ ਵਿੱਚ ਸਫਲ ਰਹਿੰਦੀ ਹੈ ਕਿ ਇਹਨਾਂ ਨੂੰ ਕਾਬੂ ਕਰ ਸਕੇ। ਹਾਲਾਂਕਿ ਇਹਨਾਂ ਦੇ ਵੱਲੋਂ ਗੋਲੀਆਂ ਜਿਹੜੀਆਂ ਪੰਜਾਬ ਪੁਲਿਸ ਤੇ ਚਲਾਈਆਂ ਗਈਆਂ, ਪੰਜਾਬ ਪੁਲਿਸ ਨੇ ਆਪਣਾ ਬਚਾਅ ਕਰਦਿਆਂ ਹੋਇਆਂ ਜਵਾਬੀ ਕਾਰਵਾਈ ਕੀਤੀ, ਜਿਸ ਦੇ ਵਿੱਚ ਇਹਨਾਂ ਦੇ ਗੋਲੀਆਂ ਲੱਗੀਆਂ ਨੇ ਲੱਤਾਂ ਦੇ ਉੱਪਰ। ਹਥਿਆਰ ਦੀ ਵੀ ਬਰਾਮਦਗੀ ਹੋ ਚੁੱਕੀ ਹੈ ਔਰ ਜਿਸ ਵਾਹਨ ਤੇ ਸਵਾਰ ਸੀ, ਸਾਧਨ ਤੇ ਸਵਾਰ ਸੀ, ਉਹਦੀ ਵੀ ਬਰਾਮਦਗੀ ਜਿਹੜੀ ਆ ਪੁਲਿਸ ਨੂੰ ਹੋ ਚੁੱਕੀ ਹੈ ਔਰ ਇਹਨਾਂ ਨੂੰ ਹਸਪਤਾਲ ਦੇ ਵਿੱਚ ਭਰਤੀ ਕਰਵਾਇਆ ਹੈ, ਜਿੱਥੇ ਇਹਨਾਂ ਦਾ ਇਲਾਜ ਚੱਲ ਰਿਹਾ ਹੈ। ਤਸਵੀਰਾਂ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਹਾਂ। ਵੱਡੀ ਕਾਮਯਾਬੀ ਪੰਜਾਬ ਪੁਲਿਸ ਨੂੰ, ਤਰਨਤਾਰਨ ਪੁਲਿਸ ਨੂੰ ਮਿਲੀ ਹੈ। ਦੋ ਵੱਡੇ ਗੈਂਗਸਟਰਾਂ ਦੇ ਗੁਰਗਿਆਂ ਦਾ ਐਨਕਾਊਂਟਰ ਕੀਤਾ ਗਿਆ ਹੈ। ਵੱਡੇ ਭੇਦ ਖੁੱਲ ਸਕਦੇ ਨੇ, ਵੱਡਾ ਨੈਕਸਸ ਜਿਹੜਾ ਕਲੀਅਰ ਹੋ ਸਕਦਾ ਹੈ। ਫਿਲਹਾਲ ਇਹ ਕਈ ਮਾਮਲਿਆਂ ਦੇ ਵਿੱਚ ਮਹਿਕਪ੍ਰੀਤ ਤੇ ਯੁਵਰਾਜ ਸਿੰਘ, ਇੱਕ ਬਟਾਲੇ ਵਾਲੀ ਸਾਈਡ ਦਾ ਰਹਿਣ ਵਾਲਾ ਹੈ, ਪਿੰਡ ਸੇਖਵਾਂ ਦਾ ਦੱਸਿਆ ਜਾ ਰਿਹਾ, ਔਰ ਦੂਜਾ ਤਰਨਤਾਰਨ ਵਾਲੀ ਸਾਈਡ ਦਾ ਹੀ ਰਹਿਣ ਵਾਲਾ ਸੀ। ਇਹ ਦੋਨੇ ਆਪਸ ਦੇ ਵਿੱਚ ਕਿਵੇਂ ਮਿਲੇ, ਇਹਨਾਂ ਦੇ ਲਿੰਕ ਗੈਂਗਸਟਰਾਂ ਦੇ ਨਾਲ ਕਿਵੇਂ ਹੁੰਦੇ ਨੇ? ਇਹ ਦੱਸਿਆ ਜਾ ਰਿਹਾ ਕਿ ਜੈਸਲ ਚੰਬਲ ਤੇ ਸੱਤਾ ਗੈਂਗ ਦੇ ਦੋਨੋਂ ਗੁਰਗੇ ਦੱਸੇ ਜਾ ਰਹੇ ਨੇ। ਇਹ ਗੈਂਗ ਦੇ ਨਾਲ ਇਹਨਾਂ ਦਾ ਮਿਲਾਪ ਕਿਵੇਂ ਹੁੰਦਾ ਹੈ, ਉਸ ਤੋਂ ਬਾਅਦ ਇਹ ਕਿਵੇਂ ਕੰਮ ਨੂੰ ਕਰਦੇ ਨੇ, ਅੱਜ ਤੱਕ ਕਿੰਨੀਆਂ ਫਿਰੌਤੀਆਂ ਮੰਗੀਆਂ ਨੇ, ਕਿੰਨੀਆਂ ਲੁੱਟਾਂ ਖੋਹਾਂ ਕੀਤੀਆਂ ਨੇ, ਹੋਰ ਕਿਹੜੇ-ਕਿਹੜੇ ਪਰਚੇ ਨੇ, ਤਾਂ ਤਮਾਮ ਇਹਨਾਂ ਚੀਜ਼ਾਂ ਦਾ ਵੱਡਾ ਖੁਲਾਸਾ ਹੋ ਸਕਦਾ ਹੈ। ਫਿਲਹਾਲ ਇਹ ਪੁਲਿਸ ਨੂੰ ਵੱਡੀ ਸਫਲਤਾ ਹਾਸਲ ਹੋਈ ਹੈ।